ਸਤਿ ਸ੍ਰੀ ਅਕਾਲ ਜੀ ਕਿਸਾਨ ਵੀਰੋ, ਸਵਾਗਤ ਹੈ ਜੀ ਤੁਹਾਡਾ ਆਪਣੇ Aulakh Dairy Farm channel ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆਪਾਂ ਪਿੰਡ ਸੁੱਖਣ ਵਾਲੇ ਘਰੇਲੂ ਪਰਿਵਾਰ ਦੇ ਘਰੋਂ। ਆਪਾਂ ਜਿਹੜੀ ਸਾਹਮਣੇ ਤੁਸੀਂ ਇੱਕ ਸਕਰੀਨ ਤੇ ਬੜੇ ਕੱਦ ਕਾਠ ਵਾਲੀ ਤੇ ਹਾਈਟ ਲੈਂਥ ਵਾਲੀ ਝੋਟੀ ਦੇਖ ਰਹੇ ਹੋ, ਸਾਰੀ ਜੈਡ ਬਲੈਕ ਹੈ ਕਿਸਾਨ ਵੀਰੋ। ਇਹਦੇ ਕੋਈ ਚਿੱਟਾ ਵਾਲ ਵੀ ਕਿਤੇ ਪਿੰਡੇ ਤੇ ਭਾਲਣ ਨੂੰ ਵੀ ਹੈ ਨਹੀਂ। ਬੜੀ ਸੋਹਣੀ ਝੋਟੀ ਹੈ, ਸੂਆ ਪਹਿਲਾ ਸੂਗੀ। ਬਣਦੀ ਡਿਟੇਲ ਆਪਾਂ ਵੀਰ ਤੋਂ ਲੈ ਕੇ ਦਿੰਨੇ ਆ। ਪਹਿਲਾਂ ਤੋਰਾਂਗੇ ਤੇ ਫੇਰ ਇਹਦੀ ਡਿਟੇਲ ਲਵਾਂਗੇ। ਸੁੱਖਣ ਵਾਲਾ ਪਿੰਡ ਆ ਜਿਹੜਾ ਇਹ ਕਿਸਾਨ ਵੀਰੋ ਫਰੀਦਕੋਟ ਜ਼ਿਲ੍ਹੇ ਦਾ, ਤੇ ਨਾਲ ਲੱਗਦੇ ਪਿੰਡ ਇੱਕ ਪਾਸੇ ਡੋਕ, ਕੰਮਿਆਣਾ, ਇੱਧਰਲੇ ਪਿੰਡ ਸਾਰੇ ਨਵਾਂ ਕਿਲਾ ਤੇ ਹਰੀਏ ਵਾਲਾ, ਇਹ ਇਹਦੇ ਗੁਆਂਢੀ ਪਿੰਡ ਆ ਕਿਸਾਨ ਵੀਰੋ। ਜਿਹੜੀ ਝੋਟੀ ਹੈ ਬੜੀ ਸੋਹਣੀ ਝੋਟੀ ਹੈ। ਥਣਾਂ ਦੀ ਬਣਤਰ, ਲੇਵੇ ਦੀ ਹਜੇ ਜਿਹੜੀ ਪੱਟ ਪੱਟੀ ਹੈ, ਬੜੀ ਚੜਾਈ ਵਾਲਾ ਲੇਵਾ ਜਿਹੜਾ ਧੱਕ ਪੱਟੀ ਹੈ। ਬੜਾ ਸੋਹਣਾ ਲੇਵਾ ਇਹਨੇ ਕਿਸਾਨ ਵੀਰੋ ਤਿਆਰ ਕਰਨਾ ਹੈ। ਵੀਰ ਜੀ ਕਹਿੰਦੇ ਵੀ ਆਪਾਂ ਦਸ ਤੋਂ ਬਾਰਾਂ ਦਿਨ ਜਿਹੜੇ ਇਹਦੇ ਹਜੇ ਲੈ ਜੂਗੀ ਸੂਣ 'ਚ, ਬਾਕੀ ਸਮਝ ਤੁਸੀਂ ਲਾਉਣੀ ਹੈ। ਮੇਰਾ ਕੰਮ ਵੀਡੀਓ ਬਣਾਉਣਾ ਤੇ ਹਰੇਕ ਪੱਖ ਤੋਂ ਮੈਂ ਤੁਹਾਨੂੰ ਡੰਗਰ ਆਪਣੀ ਵੀਡੀਓ 'ਚ ਵਿਖਾਉਣ ਦੀ ਕੋਸ਼ਿਸ਼ ਕਰਦਾ। ਅੱਗੋਂ ਸਮਝ ਤੁਸੀਂ ਆਪਦੀ ਨਾਲ ਜਾਨਵਰ ਖਰੀਦਣਾ ਕਿਸਾਨ ਵੀਰੋ। ਲੇਵੇ ਦੀ ਬਣਤਰ ਬੜੀ ਸੋਹਣੀ ਰੱਖੂਗੀ ਤੇ ਥਣਾ ਬੜਾ ਗਹਿਰਾ ਗਹਿਰਾ ਤੇ ਸੋਹਣਾ ਥਣ ਕੱਢੂਗੀ ਕਿਸਾਨ ਵੀਰੋ। ਤੋਰਦੇ ਆਂ ਪਹਿਲਾਂ ਆਪਾਂ, ਫਿਰ ਇਹਦੀ ਬਣਦੀ ਡਿਟੇਲ ਲੈ ਕੇ ਦਿੰਨੇ ਆ। ਬਾਈ ਕੋਲੇ ਜਿਹੜੀਆਂ ਮਈਆਂ ਚੰਗੇ ਦੁੱਧ ਵਾਲੀਆਂ ਮਈਆਂ, ਵੀਰ ਦੱਸਦਾ ਵੀ ਆਪਣੇ ਕੋਲੇ ਸਰਕਾਰੀ ਚਵਾਈ ਵੀ ਹੋਈ ਹੈ, ਉਹ ਇਹਦੀ ਮਾਂ ਦੀ ਹੋਈ ਹੈ, ਪਰ ਰਿਕਾਰਡ ਹੈ ਨਹੀਂ ਕਿਸਾਨ ਵੀਰੋ ਬਾਈ ਕੋਲੇ। ਆਪਾਂ ਤੱਥਾਂ ਦੇ ਆਧਾਰ ਤੇ ਗੱਲ ਕਰਦੇ ਆਂ, ਐਵੇਂ ਆਪਾਂ ਲਫ ਵੀਡੀਓ 'ਚ ਕਹੀ ਜਾਈਏ ਉਹਦਾ ਕਿਆ ਫਾਇਦਾ। ਬਾਈ ਕੋਲੇ ਕੋਈ ਸਰਟੀਫਿਕੇਟ ਹੈ ਨਹੀਂ ਤੇ ਮੁਕਤਸਰ ਚਵਾਈ ਹੋਈ ਹੈ ਸਰਕਾਰੀ ਡਾਕਟਰਾਂ ਨੇ ਜਿਹੜੀ ਇਹਦੀ ਮਾਂ ਦੀ ਕੀਤੀ ਹੈ, ਤੇ ਉਹ ਵੀਹ ਲੀਟਰ ਦੀ ਹੈ ਦੱਸਿਆ। ਬਾਕੀ ਆਓ ਪਹਿਲਾਂ ਤੋਰਦੇ ਆਂ ਤੇ ਫੇਰ ਇਹਦੀ ਬਣਦੀ ਡਿਟੇਲ ਤੁਹਾਨੂੰ ਲੈ ਕੇ ਦਿੰਨੇ ਆ। ਮੱਝ ਵੈੜ ਝੋਟੀ ਕਾਹਦੀ ਹੈ ਕਿਸਾਨ ਵੀਰੋ, ਇੱਕ ਆਪਾਂ ਪਲਿਆ ਇੱਕ ਸਾਹਣ ਕਹਿ ਸਕਦੇ ਹਾਂ। ਤੋਰੋ ਬਾਈ ਜੀ, ਫੇਰ ਆਪਾਂ ਲੈਂਦੇ ਆ ਡਿਟੇਲ ਵੀਰ ਤੋਂ। ਕੁਆਲਿਟੀ ਵਾਈਜ਼ ਟੌਪ ਹੈ, ਸਾਰੀ ਕਾਲੀ ਹੈ ਕਿਸਾਨ ਵੀਰੋ। ਇਹਦੇ ਕੋਈ ਚਿੱਟਾ ਵਾਲ ਇੱਕ ਭਾਲ ਕੇ ਵੀ ਨਹੀਂ ਕੋਈ ਬੰਦਾ ਜੇ ਕੋਈ ਪਿੰਡੇ ਤੋਂ ਭਾਲ ਸਕਦਾ। ਵੇਖੋ ਕਿਸਾਨ ਵੀਰੋ, ਤੋਰਿਓ ਬਾਈ ਮਾੜੀ ਜੀ ਹੌਲੀ ਹੌਲੀ, ਮੂਹਰੋਂ ਸੰਗਲ ਫੜ ਲਿਓ। ਹਾਂ, ਤੁਰਦੀ ਦੀ ਜੱਜਮੈਂਟ ਤੁਸੀਂ ਲਾਉਣੀ, ਥੋੜਾ ਜਿਹਾ ਕੈਮਰੇ ਤੋਂ ਕਰਦੀ ਹੈ। ਲੇਵਾ ਜਿਹੜਾ ਕਿਸਾਨ ਵੀਰੋ ਬੜਾ ਚੌੜਾ ਲੇਵਾ ਪੱਟੂਗੀ। ਬੰਨ ਲਓ, ਬੰਨ ਲਓ ਬਾਈ, ਇੱਥੇ ਬੰਨ ਲਓ। ਲੇਵਾ ਬੜਾ ਚੌੜਾ ਪੱਟੂਗੀ। ਵੇਖੋ ਲੇਵੇ ਦੀ ਬਣ। ਮੋੜ ਲਿਓ, ਮੋੜ ਲਿਓ, ਕੋਈ ਨਹੀਂ। ਪਸ਼ੂਆਂ 'ਚ ਆ ਗਈ ਹੈ। ਬਾਈ ਦਾ ਖੇਤੀਬਾੜੀ ਦਾ ਕੰਮ ਹੈ ਤੇ ਘਰੇਲੂ ਪਸ਼ੂ ਰੱਖੇ ਆ ਵੀਰ ਦੇ ਨਾਲ। ਸੋਹਣਾ ਜਿਹੜਾ ਪਸ਼ੂ ਪਾਲਣ ਦਾ ਕੰਮ ਆ ਬਾਈ ਦਾ ਤੇ ਖੇਤੀਬਾੜੀ ਮੇਨ ਕਿੱਤਾ। ਬਸ ਇੱਥੇ ਹੀ ਬੰਨ ਲੈਂਦੇ ਬਾਈ ਜੀ, ਕਿ ਹੌਲੀ ਤੁਰੂਗੀ ਪਰਾਂ ਨੂੰ। ਵੇਖੋ ਕਿਸਾਨ ਵੀਰੋ, ਲੇਵੇ ਦੀ ਬਣਤਰ ਇਸ ਟਾਈਪ ਦੀ ਇਹਨੇ ਰੱਖਣੀ ਹੈ, ਸੋਹਣੀ ਝੋਲੀ ਬਣਾਊਗੀ। ਪੂਛ ਪਾਸੇ ਕਰਕੇ ਵਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰਦੇ ਹਾਂ ਆਪਾਂ ਜੇ ਦਿਸੀ ਤਾਂ। ਹਾਈਟ ਲੈਂਥ ਤੇ ਕੱਦ ਕਾਠ ਤਾਂ ਐਡਾ ਕੁ ਕਹਿ ਸਕਦੇ ਆਪਾਂ ਬਹੁਤ ਹੀ ਜ਼ਿਆਦਾ ਵੱਡਾ ਹੈ।
ਮਾੜੀ ਜੀ ਪੂਛ ਫੜਿਓ ਬਾਈ ਜੀ, ਆਪਾਂ ਤੁਹਾਨੂੰ ਲੇਵਾ ਕਿਸਾਨ ਵੀਰੋ ਵਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਜੇ ਵਿਖਾਵੇ। ਚੱਲ ਰਹਿਣ ਦਿਓ, ਨਹੀਂ ਤਾਂ ਬਾਈ ਯਾਰ ਨਹੀਂ ਇਹਨੇ ਵਿਖਾਉਣਾ ਹੀ ਨਹੀਂ। ਚਲੋ ਆਜੋ ਬਾਈ ਜੀ, ਬਣਦੀ ਡਿਟੇਲ ਤੁਹਾਡੇ ਤੋਂ ਲੈ ਕੇ ਦਿੰਨੇ ਆ। ਇੱਧਰ ਹੀ ਖੜ ਜੀ ਸ਼ਾਮੀ ਬਾਈ ਜੀ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਹਾਂ।
ਥੋੜਾ ਜਿਹਾ ਉੱਚੀ ਬੋਲਿਓ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਆਪਣਾ ਜੀ ਨਾਂ ਬੋਲਿਓ, ਕੀ ਨਾਂ ਹੈ ਜੀ?
ਬਲਕਰਨ।
ਬਲਕਰਨ। ਤੇ ਆਪਣਾ ਜੀ ਪਿੰਡ?
ਸੁੱਖਣ ਵਾਲਾ।
ਪਿੰਡ ਸੁੱਖਣ ਵਾਲਾ। ਤੇ ਬਾਈ ਜੀ ਜਿਵੇਂ ਇਹ ਝੋਟੀ ਹੈ, ਤੁਸੀਂ ਮਾੜਾ ਜਿਹਾ ਇਹਦੇ ਨੇੜੇ ਹੋਇਓ ਵੀ ਕੱਦ ਦਾ ਅੰਦਾਜ਼ਾ ਲੱਗ ਜਾਂਦਾ ਪਸ਼ੂ ਦਾ। ਵੇਖੋ ਕਿਸਾਨ ਵੀਰੋ, ਬਾਈ ਜੀ ਨੇੜੇ ਖੜੇ ਆ ਤੇ ਵੇਖੋ ਤੁਸੀਂ ਵੀ ਬਾਈ ਦੇ ਮੋਢੇ ਤੋਂ ਵੀ ਉੱਪਰ ਦੀ ਦੀਂਦਾ ਬੂਥ ਇਹਦਾ। ਤੇ ਇਹਦੀ ਕੀ ਡਿਟੇਲ ਆ ਬਾਈ? ਇਹ ਸੂਆ ਪਹਿਲਾ ਸੂਗੀ ਤੇ ਮੂੰਹੋਂ ਚਾਰ ਦੰਦ ਕਿ ਛੇ ਦੰਦ ਹੈ?
ਪਹਿਲਾ ਸੂਆ ਹਾਂ ਹਾਂ, ਚਾਰ।
ਚਾਰ ਦੰਦ। ਕਨਫਰਮ ਨਹੀਂ ਕਿਸਾਨ ਵੀਰੋ, ਤੁਸੀਂ ਆਪਦੀ ਸਮਝ ਨਾਲ ਡੰਗਰ ਖਰੀਦਣਾ। ਵੀਰ ਵੀ ਇੱਕ ਜਟਕਾ ਸੌਦਾ ਭਰਾ, ਕੋਈ ਐਵੇਂ ਬਾਹਲੀ ਡਿਟੇਲ 'ਚ ਜਾਈਏ ਆਪਾਂ ਤਾਂ ਉਹ ਕਿਤੇ ਨਾ ਕਿਤੇ ਜਾ ਕੇ ਕਹਾਣੀ ਗਲਤ ਹੋ ਜਾਂਦੀ ਹੁੰਦੀ ਹੈ। ਤੇ ਇਹਦਾ ਬਾਈ ਜੀ ਜਿਹੜਾ ਨੰਬਰ ਤੁਹਾਡਾ ਸਕਰੀਨ ਤੇ ਲਾਉਣਾ, ਤੁਸੀਂ ਬੋਲ ਦਿਓਗੇ? ਪਤਾ ਤੁਹਾਨੂੰ ਨੰਬਰ ਦਾ ਆਪਦੇ ਦਾ? ਬੋਲਿਓ ਮਾੜਾ ਜਿਹਾ।
ਨੱਬੇ ਪੰਜ ਬਾਹਠ ਤੇਤੀ ਪੰਜ ਚੁਤਾਲੀ।
ਨੱਬੇ ਪੰਜ ਬਾਹਠ ਤੇਤੀ ਪੰਜ ਚੁਤਾਲੀ ਜੀ।
ਚੁਤਾਲੀ।
ਤੇ ਬਾਈ ਜੀ ਇਹਦੀ ਜਿਹੜੀ ਆਪਾਂ ਰੇਟ ਹੈ, ਮੁੱਲ ਹੈ, ਉਹ ਕੀ ਰੱਖਿਆ ਹੈ?
ਇੱਕ ਸੱਤਰ।
ਇੱਕ ਸੱਤਰ, ਇੱਕ ਲੱਖ ਤੇ ਸੱਤਰ ਹਜ਼ਾਰ ਰੁਪਈਆ ਮੁੱਲ ਰੱਖਿਆ ਕਿਸਾਨ ਵੀਰੋ। ਤੇ ਜਿਹੜੀ ਬਾਈ ਜੀ ਜਿਵੇਂ ਆਪਾਂ ਪਿੱਛੇ ਬਹਿ ਕੇ ਗੱਲਾਂ ਬਾਤਾਂ ਆਪਾਂ ਕੀਤੀਆਂ ਕੈਮਰੇ ਆਫ ਤੋਂ, ਜਿਵੇਂ ਤੁਸੀਂ ਦੱਸਿਆ ਵੀ ਇਹਦੀ ਮਾਂ ਕਿਸੇ ਮੇਲੇ ਤੇ ਸਰਕਾਰੀ ਚੁਆਈ ਹੋਈ ਹੈ, ਤੇ ਉਹਦਾ ਕੋਈ ਆਪਣੇ ਕੋਲੇ ਸਰਟੀਫਿਕੇਟ ਤਾਂ ਹੈ ਨਹੀਂ?
ਹਾਂਜੀ ਹਾਂਜੀ। ਸਰਟੀਫਿਕੇਟ ਤਾਂ ਹੈ ਨਹੀਂ, ਚੁਆਈ ਹੋਈ ਆ। ਮੱਝਾਂ ਮੇਰੇ ਕੋਲ ਤਾਂ ਘਰ ਦੀਆਂ ਦੁੱਧ ਵਾਲੀਆਂ ਜੀ, ਆਪਦੀਆਂ ਮੱਝਾਂ।
ਠੀਕ ਹੈ ਜੀ, ਚੰਗੇ ਪਸ਼ੂ ਦੁੱਧ ਵਾਲੇ ਘਰੇ ਰੱਖੇ ਵੇ ਆ।
ਹਾਂਜੀ ਹਾਂਜੀ ਹਾਂ।
ਤੇ ਧੰਨਵਾਦ। ਕੋਈ ਨਹੀਂ ਬਾਈ ਜੀ, ਬਾਕੀ ਬਣਦਾ ਮਾਣ ਤਾਨ ਕਿਸਾਨ ਵੀਰੋ ਹੋ ਜਾਊਗਾ ਤੁਹਾਡਾ। ਤੇ ਬਾਈ ਤੋਂ ਆਪਾਂ ਡਿਟੇਲ ਲੈ ਲਈ ਹੈ, ਸਰਕਾਰੀ ਚੁਆਈ ਦਾ ਕੋਈ ਸਰਟੀਫਿਕੇਟ ਹੈ ਨਹੀਂ ਕਿਸਾਨ ਵੀਰੋ। ਆਪਾਂ ਐਵੇਂ ਤੱਥਾਂ ਦੇ ਆਧਾਰ ਤੇ ਗੱਲ ਕਰਦੇ ਆਂ, ਫਾੜ ਫਾੜ ਮਾਰਨ ਦਾ ਕੋਈ ਫਾਇਦਾ ਨਹੀਂ। ਮੇਰਾ ਕੰਮ ਵੀਡੀਓ ਬਣਾਉਣਾ, ਸਮਝ ਤੁਹਾਨੂੰ ਆਊਗੀ, ਤੁਸੀਂ ਡੰਗਰ ਖਰੀਦ ਲੈਣਾ। ਇੱਕ ਲੱਖ ਤੇ ਸੱਤਰ ਹਜ਼ਾਰ ਰੁਪਈਆ ਬਾਈ ਨੇ ਇਹਦੀ ਡਿਮਾਂਡ ਰੱਖੀ ਹੈ, ਸਮਝ ਨਾਲ ਤੁਸੀਂ ਖਰੀਦਣਾ, ਆਪਦਾ ਸੌਦਾ ਪੁੱਗੇ ਦਾ। ਬਾਈ ਦਾ ਕੰਟੈਕਟ ਨੰਬਰ ਜਿਹੜਾ ਆਪਾਂ ਸਕਰੀਨ ਤੇ ਲਾਵਾਂਗੇ ਤੇ ਤੁਸੀਂ ਸਿੱਧਾ ਕੰਟੈਕਟ ਕਰਕੇ ਜਿਹੜਾ ਡੰਗਰ ਖਰੀਦ ਸਕਦੇ ਆ। ਬਿਊਟੀ ਵਾਲੇ ਪੱਖ ਤੋਂ ਝੋਟੀ ਬਹੁਤ ਚੰਗੀ ਹੈ ਕਿਸਾਨ ਵੀਰੋ, ਹਾਈਟ ਲੈਂਥ ਬਹੁਤ ਚੰਗੀ ਹੈ, ਥਣ ਲੇਵਾ ਬੜਾ ਖੁੱਲਾ ਰੱਖੂਗੀ, ਚੌੜਾ ਲੇਵਾ ਪੱਟਿਆ ਅਮਰੀਕਨ ਗਾਈਆਂ ਵਾਂਗੂ ਕਿਸਾਨ ਵੀਰੋ। ਦੁੱਧ ਸਮਝ ਆ ਤੁਹਾਡੀ ਵੀ ਤੁਸੀਂ ਕਿੰਨਾ ਕੁ ਇਹਦੇ ਥੱਲੋਂ ਚੋ ਸਕਦੇ ਆ। ਧੰਨਵਾਦ ਕਿਸਾਨ ਵੀਰੋ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ।